ਜਿਹਦੀ ਬਾਂਹ ਪਕੜਦੀ ਉਹ ਛੱਡਦੇ ਨਹੀਂ। ਤਾਂ ਗੁਰੂ ਪਿਆਰੋ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਦਸਵੇਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਸਾਨੂੰ ਗੁਰੂ ਪਿਆਰੋ ਗਿੱਦੜਾਂ ਤੋਂ ਸ਼ੇਰ ਬਣਾਇਆ। ਗਿੱਦੜਾਂ ਤੋਂ ਸ਼ੇਰ ਬਣਾ ਕਰਕੇ ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਇਹ ਬਾਤ ਪੜ੍ਹਾਈ ਤੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਇਹ ਗੱਲ ਆਖੀ, ਕਹਿੰਦੇ ਅਸੀਂ ਐਸਾ ਪਾਠ ਪੜ੍ਹਾਉਣਾਗਾ ਇਹਨਾਂ ਲੋਕਾਂ ਨੂੰ ਜਿਹੜੇ ਲੋਕ ਅਣਜਾਣ ਹੈ, ਅਗਿਆਨ ਰੂਪੀ ਅੰਧੇਰੇ ਦੇ ਵਿੱਚ ਆ। ਕਿਹੜਾ ਪਾਠ ਪੜ੍ਹਾਇਆ ਕਿ ਹਿੰਦੂ ਧਰਮ ਦੇ ਵਿੱਚ ਚਲੇ ਜਾਓ ਤਾਂ ਉੱਥੇ ਜਿਹੜਾ ਗੁਰੂ ਆ ਤਾਂ ਗੁਰੂ ਹੀ ਰਵੇਗਾ, ਜਿਹੜਾ ਚੇਲਾ ਤੇ ਉਹ ਚੇਲਾ ਹੀ ਰਵੇਗਾ। ਹਿੰਦੂ ਧਰਮ ਦੇ ਵਿੱਚ ਚਲੇ ਜਾਓ, ਗੁਰੂ ਆ ਤਾਂ ਗੁਰੂ ਆ ਤੇ ਚੇਲਾ ਤੇ ਚੇਲਾ। ਈਸਾਈ ਧਰਮ ਦੇ ਵਿੱਚ ਵੀ ਇਦਾਂ ਹੈ। ਕੇਵਲ ਤੇ ਕੇਵਲ ਜਿਹੜਾ ਸਿੱਖ ਧਰਮ ਐਸਾ ਪ੍ਰਗਟ ਕਰੂੰਗਾ ਜਿਹਦੇ ਵਿੱਚ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਗੁਰੂ ਨਾਨਕ ਦੇ ਘਰ ਦੀ ਵਡਿਆਈ ਐਸੀ ਹੋਵੇਗੀ, ਜਿਹੜਾ ਗੁਰੂ ਆ ਉਹ ਚੇਲਾ ਵੀ ਬਣੇਗਾ ਤੇ ਜਿਹੜਾ ਚੇਲਾ ਉਹ ਗੁਰੂ ਵੀ ਅਖਵਾਵੇਗਾ। ਤੇ ਇਹ ਨਹੀਂ ਹੋ ਸਕਦਾ ਵੀ ਜਿਹੜਾ ਗੁਰੂ ਆ ਤਾਂ ਉਹ ਗੁਰੂ ਹੀ ਰਵੇਗਾ ਤੇ ਚੇਲਾ ਤਾਂ ਚੇਲਾ ਨਹੀਂ, ਚੇਲੇ ਨੂੰ ਵੀ ਪਦਵੀ ਮਿਲੇਗੀ ਗੁਰੂ ਵਾਲੀ ਔਰ ਗੁਰੂ ਵੀ ਚੇਲੇ ਵਾਲਾ ਇਹ ਪਦਵੀ ਪ੍ਰਾਪਤ ਕਰ ਸਕਦਾ। ਭਾਵ ਨਿਮਰਤਾ ਦਾ ਪਾਠ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਸਤਿਗੁਰਾਂ ਨੇ ਗੁਰੂ ਪਿਆਰੋ ਨਾਮ ਦਾ ਬੀਜ ਸਾਡੇ ਹਿਰਦੇ ਰੂਪੀ ਘਰ ਦੇ ਵਿੱਚ ਬੀਜ ਕਰਕੇ ਸਾਨੂੰ ਨਿਮਰਤਾ ਦਾ ਪਾਠ ਪੜ੍ਹਾਇਆ ਕਿ ਸਿੱਖ ਧਰਮ ਦੇ ਵਿੱਚ ਦਇਆ, ਭਾਈ ਦਇਆ ਸਿੰਘ ਜੀ ਨੂੰ ਆਖਿਆ, ਭਾਈ ਸਾਨੂੰ ਦਇਆ ਦੀ ਲੋੜ ਆ, ਤੁਸੀਂ ਪਹਿਲਾਂ ਆਏ, ਪਹਿਲੇ ਨੰਬਰ ਤੇ ਭਾਈ ਦਇਆ ਸਿੰਘ ਜੀ ਆਏ ਪੰਜ ਪਿਆਰਿਆਂ ਦੇ ਵਿੱਚੋਂ। ਤਾਂ ਸਿੱਖ ਦੇ ਅੰਦਰ ਮੈਂ ਦਇਆ ਪੈਦਾ ਕਰਨੀ ਆ, ਇੰਨੀ ਕੁ ਦਇਆ ਪੈਦਾ ਕਰਨੀ ਹੈ, ਜੇ ਉਹ ਗੁਰੂ ਆ ਤਾਂ ਉਹ ਚੇਲਾ ਵੀ ਬਣ ਸਕਦਾ ਹੈ। ਭਾਵ ਕਿ ਉਹ ਨਿਮਰਤਾ ਦੇ ਵਿੱਚ ਇੰਨਾ ਰਹਿ ਕਰਕੇ ਹਰ ਜੀ ਹੰਕਾਰ ਨਾ ਭਾਵੀ, ਵੇਦ ਕੋਕ ਸੁਣਾਵੈ, ਕਦੇ ਸਿੱਖ ਹੰਕਾਰ ਨਾ ਕਰੇ। ਸਭ ਕੁਝ ਹੁੰਦੇ ਹੋਏ ਵੀ ਸੇ ਇਦਾਂ ਦਾ ਪਾਠ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਪੜ੍ਹਾਉਣਾ ਕੀਤਾ। ਤਾਂ ਅੰਮ੍ਰਿਤ ਦੀ ਪਾਹੁਲ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਤਿਆਰ ਕੀਤੀ ਤੇ ਆਖਣਾ ਕੀਤਾ, ਗੁਰੂ ਪਿਆਰੋ ਅੱਜ ਐਸਾ ਦਿਨ ਹੈ, ਅੱਸੀ ਹਜ਼ਾਰ ਦਾ ਇਕੱਠ ਹੋਇਆ ਉਸ ਦਿਨ। ਤੇ ਗੁਰੂ ਪਿਆਰੋ ਸਤਿਗੁਰਾਂ ਨੇ ਆਖਿਆ ਕਿ ਅੱਜ ਪੰਜ ਸੀਸ ਲਏ ਜਾਣਗੇ ਔਰ ਪੰਜ ਸੀਸ ਲੈ ਕਰਕੇ ਉਸ ਤੋਂ ਬਾਅਦ ਦੇ ਵਿੱਚ ਅੰਮ੍ਰਿਤ ਦੀ ਪਾਹੁਲ ਹੈ ਜਿਹੜੀ ਉਹ ਤਿਆਰ ਕੀਤੀ ਜਾਵੇਗੀ ਤੇ ਗਿੱਦੜਾਂ ਤੋਂ ਸ਼ੇਰ ਬਣਾਇਆ ਜਾਊਗਾ। ਕਿਉਂਕਿ ਇਤਿਹਾਸ ਜਿਹੜਾ ਬੜਾ ਲੰਬਾ, ਆਪਾਂ ਸ਼ਾਰਟਕਟ ਸੁਣਾਉਣੇ ਆ।